ਕੀ ਸੰਗਤ ਜੀ, ਤੁਹਾਡੇ ਘਰੇ ਵੀ ਕਿਸੇ ਅਲਮਾਰੀ ਜਾਂ ਪੇਟੀ ਵਿੱਚ ਪਏ ਕੱਪੜੇ ਆਪਣੇ ਆਪ ਕੱਟੇ ਜਾਂਦੇ ਹਨ? ਤੁਸੀਂ ਕੱਪੜੇ ਬਿਲਕੁਲ ਸਾਫ਼ ਸੁਥਰੇ ਰੱਖੇ ਸੀ, ਪਰ ਉਹਨਾਂ ਉੱਪਰ ਖੂਨ ਦੇ ਛਿੱਟੇ ਆ ਜਾਂਦੇ ਹਨ। ਇਹ ਸਭ ਕੁਝ ਕਿਵੇਂ ਹੋ ਸਕਦਾ ਹੈ? ਬੰਦ ਪੇਟੀਆਂ ਜਾਂ ਅਲਮਾਰੀਆਂ ਵਿੱਚ ਪਏ ਕੱਪੜਿਆਂ ਦਾ ਕੱਟਿਆ ਜਾਣਾ ਜਾਂ ਉਹਨਾਂ ਉੱਪਰ ਖੂਨ ਦੇ ਛਿੱਟੇ, ਇਹ ਸਭ ਕੁਝ ਦੇਖ ਕੇ ਹਰ ਇਨਸਾਨ ਇੱਕਦਮ ਡਰ ਜਿਹਾ ਜਾਂਦਾ ਹੈ। ਇਹ ਸਭ ਕੁਝ ਵੇਖ ਕੇ ਮਨ ਅੰਦਰ ਕਈ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਜਾਂਦੇ ਹਨ। ਕਈ ਵਾਰ ਤਾਂ ਘਰ ਦੇ ਮੈਂਬਰ ਵੀ ਇੱਕ ਦੂਸਰੇ ਲਈ ਸ਼ੱਕ ਦੇ ਘੇਰੇ ਵਿੱਚ ਆ ਜਾਂਦੇ ਹਨ। ਜਦੋਂ ਘਰ ਦੇ ਮੈਂਬਰ ਇੱਕ ਦੂਸਰੇ ਦੇ ਸ਼ੱਕ ਦੇ ਘੇਰੇ ਵਿੱਚ ਆ ਜਾਂਦੇ ਹਨ, ਤਾਂ ਫਿਰ ਘਰ ਵਿੱਚ ਲੜਾਈ ਝਗੜਾ ਕਲੇਸ਼ ਹੋਣ ਲੱਗ ਪੈਂਦਾ ਹੈ। ਇਹੀ ਕੁਝ ਤਾਂ ਉਹ ਵਿਅਕਤੀ ਚਾਹੁੰਦਾ ਸੀ, ਤੁਹਾਡੇ ਘਰੇ ਲੜਾਈ ਝਗੜਾ ਕਲੇਸ਼ ਹੋਵੇ, ਇਹੀ ਤਾਂ ਉਸ ਦਾ ਮੇਨ ਮਕਸਦ ਸੀ। ਕੀ ਸੰਗਤ ਜੀ, ਤੁਹਾਡੇ ਕੱਪੜਿਆਂ ਦਾ ਘਰੇ ਪਏ ਕੱਟੇ ਜਾਣਾ ਜਾਂ ਖੂਨ ਦੇ ਛਿੱਟੇ ਕੱਪੜਿਆਂ ਤੇ ਪੈਣਾ, ਇਸ ਲਈ ਕੋਈ ਵਿਅਕਤੀ ਮੌਕਾ ਵੇਖ ਕੇ ਕੀ ਤੁਹਾਡੇ ਘਰ ਅੰਦਰ ਵੇਲੇ ਕੁਵੇਲੇ ਦਾਖਲ ਹੋ ਕੇ ਅਲਮਾਰੀਆਂ ਜਾਂ ਪੇਟੀਆਂ ਖੋਲ੍ਹ ਕੇ ਕੱਪੜੇ ਕੱਟ ਜਾਂਦਾ ਹੈ? ਕੀ ਉਹੀ ਵਿਅਕਤੀ ਖੂਨ ਦੇ ਛਿੱਟੇ ਵੀ ਪਾ ਜਾਂਦਾ ਹੈ? ਇਹ ਸਿਲਸਿਲਾ ਜਿਸ ਘਰ ਚੱਲਦਾ ਹੈ, ਫਿਰ ਲਗਾਤਾਰ ਹੀ ਚੱਲਦਾ ਰਹਿੰਦਾ ਹੈ। ਪਰ ਇਸ ਤਰ੍ਹਾਂ ਕਰਨ ਵਾਲਾ ਵਿਅਕਤੀ ਫੜਿਆ ਕਿਉਂ ਨਹੀਂ ਜਾਂਦਾ? ਉਹ ਕਿਸ ਟਾਈਮ ਤੇ ਤੁਹਾਡੇ ਘਰੇ ਆ ਕੇ ਕੱਪੜੇ ਕੱਟਦਾ ਹੈ ਅਤੇ ਖੂਨ ਦੇ ਛਿੱਟੇ ਮਾਰਦਾ ਹੈ? ਇਹ ਇੱਕ ਬਹੁਤ ਹੀ ਵੱਡਾ ਅਤੇ ਗੁੰਝਲਦਾਰ ਸਵਾਲ ਹੈ। ਇਸ ਸਵਾਲ ਤੋਂ ਪਰਦਾ ਚੁੱਕਣਾ ਵੀ ਬਹੁਤ ਜ਼ਰੂਰੀ ਸੀ। ਇਹਨਾਂ ਸਵਾਲਾਂ ਦਾ ਜਵਾਬ ਹਾਸਲ ਕਰਨ ਲਈ ਜੁੜੇ ਰਹੀਏ madhar multimedia ਦੇ ਨਾਲ। ਜਿਹੜੀ ਸੰਗਤ ਜੀ ਪਹਿਲੀ ਵਾਰ ਇਸ ਚੈਨਲ ਤੇ ਹਾਜ਼ਰੀ ਭਰ ਰਹੀ ਹੈ, ਵੀਡੀਓ ਵੇਖਦੇ ਵੇਖਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਆਲ ਬੈਲ ਆਈਕਨ ਦਬਾ ਦੇਣਾ, ਤਾਂ ਕਿ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚ ਸਕੇ। ਸੰਗਤ ਜੀ, ਕੋਈ ਵੀ ਮਨ ਵਿੱਚ ਕਿਸੇ ਕਿਸਮ ਦਾ ਸਵਾਲ ਹੋਵੇ, ਉਸ ਨੂੰ ਬੇਝਿਜਕ ਕਮੈਂਟ ਬਾਕਸ ਵਿੱਚ ਕਰੋ। ਜਵਾਬ ਬਾਬਾ ਜੀ ਦੀ ਕਿਰਪਾ ਨਾਲ ਦੇਰ ਸਵੇਰ ਜ਼ਰੂਰ ਮਿਲੇਗਾ। ਇਸ ਤਰ੍ਹਾਂ ਕੱਪੜਿਆਂ ਦਾ ਕੱਟਿਆ ਜਾਣਾ ਜਾਂ ਖੂਨ ਦੇ ਛਿੱਟੇ ਆਉਣਾ, ਉਸ ਲਈ ਕਿਸੇ ਵੀ ਵਿਅਕਤੀ ਨੂੰ ਤੁਹਾਡੇ ਘਰੇ ਆਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਕਿਸੇ ਆਮ ਵਿਅਕਤੀ ਦਾ ਜਾਂ ਨੂਰੀ ਵਾਲੇ ਵਿਅਕਤੀ ਦਾ ਕੰਮ ਨਹੀਂ ਹੋ ਸਕਦਾ। ਇਹ ਕੰਮ ਹੁੰਦਾ ਹੈ ਜੋ ਕਾਲਾ ਜਾਦੂ ਟੂਣਾ ਕਰਦੇ ਹਨ, ਲੋਕਾਂ ਤੋਂ ਪੈਸੇ ਲੈ ਕੇ ਕਿਸੇ ਦਾ ਵੀ ਕੰਮ ਵਿਗਾੜਦੇ ਹਨ, ਉਹਨਾਂ ਨੂੰ ਤੁਹਾਡੇ ਘਰ ਵਿੱਚ ਦਾਖਲ ਹੋਣ ਦੀ ਜ਼ਰੂਰਤ ਨਹੀਂ ਹੁੰਦੀ।
ਉਹਨਾਂ ਨੇ ਜਿਸ ਘਰ ਵਿੱਚ ਇਹ ਕਾਂਡ ਕਰਨਾ ਹੋਵੇ, ਉਹ ਉਸ ਘਰ ਦਾ ਨਕਸ਼ਾ ਆਪਣੇ ਦਿਲੋ ਦਿਮਾਗ ਵਿੱਚ ਤਿਆਰ ਕਰਦੇ ਹਨ। ਫਿਰ ਉਧਰ ਬੈਠਿਆਂ ਹੀ ਆਪਣੀਆਂ ਕਾਲੀਆਂ ਸ਼ਕਤੀਆਂ ਵਾਲੀਆਂ ਪੜਤਾਂ ਕਰਕੇ ਕੈਂਚੀ ਚਲਾਉਂਦੇ ਹਨ ਅਤੇ ਤੁਹਾਡੇ ਕੱਪੜੇ ਕੱਟੇ ਜਾਂਦੇ ਹਨ ਤੇ ਇਸੇ ਤਰ੍ਹਾਂ ਹੀ ਖੂਨ ਦੇ ਛਿੱਟੇ ਮਾਰਦੇ ਹਨ। ਪਰ ਇਹੋ ਜਿਹੇ ਵਿਅਕਤੀਆਂ ਨੂੰ ਫੜਨਾ ਬਹੁਤ ਮੁਸ਼ਕਿਲ ਹੁੰਦਾ ਹੈ। ਬੇਸ਼ੱਕ ਆਪਾਂ ਨਹੀਂ ਫੜ ਸਕਦੇ, ਪਰ ਉਹਨਾਂ ਤੇ ਪਰਮਾਤਮਾ ਦੀ ਲਾਠੀ ਜਦੋਂ ਪੈਂਦੀ ਹੈ ਤਾਂ ਆਵਾਜ਼ ਵੀ ਨਹੀਂ ਆਉਂਦੀ। ਖੈਰ, ਮਾਲਕ ਸਭ ਦਾ ਭਲਾ ਕਰੇ। ਜੇਕਰ ਅਸੀਂ ਹੋਰ ਕੁਝ ਨਹੀਂ ਕਰ ਸਕਦੇ ਤਾਂ ਆਪਣੇ ਬਚਾਅ ਵਾਸਤੇ ਤਾਂ ਬਹੁਤ ਕੁਝ ਕਰ ਸਕਦੇ ਹਾਂ। ਆਪਣੇ ਬਚਾਅ ਲਈ ਪੂਜਾ ਪਾਠ ਨਿਤਨੇਮ ਵਧਾਉਣਾ ਪਵੇਗਾ। ਬਾਬਾ ਜੀ ਦਾ ਸ਼ਬਦ ਬਾਰ-ਬਾਰ ਪੜ੍ਹਨਾ ਪਵੇਗਾ। ਜੇਕਰ ਤੁਸੀਂ ਸ਼ਬਦ ਬਾਰ-ਬਾਰ ਪੜ੍ਹ ਨਹੀਂ ਸਕਦੇ ਤਾਂ ਸੰਤ ਸਾਈਂ ਲੋਕ ਬਾਬਾ ਜੀ ਦਾ 108 ਵਾਲਾ ਮੰਤਰਾ ਘਰੇ ਲਗਾ ਕੇ ਚੱਲਦਾ ਛੱਡ ਦਿਓ। ਇਸ ਦੀ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਵਿੱਚੋਂ ਤੁਹਾਨੂੰ ਮਿਲ ਜਾਵੇਗਾ। ਸਾਨੂੰ ਪੂਰੀ ਉਮੀਦ ਹੈ ਕਿ ਸੰਗਤ ਜੀ ਦਾ ਭੁਲੇਖਾ ਨਿਕਲ ਗਿਆ ਹੋਵੇਗਾ। ਅੱਜ ਦੀ ਵੀਡੀਓ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਮਿਲਦੇ ਹਾਂ ਬਹੁਤ ਜਲਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੈ ਸਾਈਆਂ ਦੀ ਜੀ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ। ਬੋਲ ਸੱਚੇ ਦਰਬਾਰ ਦੀ ਜੈ।